ਕੰਗਨਰ ਨੋਟ ਹੈ ਜਿਹੜੀ ਸਮੇਂ-ਸਮੇਂ ਤੇ ਸਮਾਜ ਚ ਵੰਡੀਆਂ ਪਾਉਣ ਲਈ ਨਫ਼ਰਤ ਫੈਰਉਣ ਲਈ ਭਾਈਚਾਰਿਆਂ ਨੂੰ ਲੜਾਉਂਗੀਆਂ ਲਗਾਤਾਰ ਉਲਟ-ਸੁਲਟ ਬਿਆਨਬਾਜ਼ੀ ਕਰਦੀ ਰਹਿੰਦੀ ਹੈ ਪ੍ਰਧਾਨ ਮੰਤਰੀ ਨੂੰ ਕੌਂਟਰਡਿਕਟ ਕਰ ਰਹੀ ਆ ਮੋਦੀ ਸਾਹਿਬ ਨੂੰ ਕਿ ਜਿਹੜੇ ਤਿੰਨ ਕਾਲੇ ਕਾਨੂੰਨ ਸੀ ਉਹ ਵਾਪਸ ਲਿਓਣੇ ਚਾਹੀਦੇ ਯਾਦ ਤੇ ਪ੍ਰਧਾਨ ਮੰਤਰੀ ਕੀ ਉਸ ਟਾਈਮ ਗਲਤ ਸੀ ਜਿਨ੍ਹਾਂ ਨੇ ਕਾਲੇ ਕਾਨੂੰਨ ਵਾਪਸ ਲਏ ਜਾ ਉਹਨਾਂ ਦੀ ਮੈਂਬਰ ਪਾਰਲੀਮੈਂਟ ਗਲਤ ਹੈ ਲੇਕਿਨ ਜਿਹੜਾ ਵਿਸ਼ਾ ਲੈ ਕੇ ਮੈਂ ਤੁਹਾਡੇ ਕੋ ਅੱਜ ਹਾਜ਼ਰ ਹੋਇਆ ਹੈ ਇਹ ਸਿਰਫ ਪੋਲਿਟਿਕਲ ਵਿਸ਼ਾ ਨਹੀਂਗਾ ਅੱਜ ਸਮਾਜ 'ਚ ਵੰਡੀਆਂ ਪਾਉਣ ਲੈ ਕੇ ਜਿਸ ਤਰੀਕੇ ਨਾਲ ਬੀਜੇਪੀ ਆਪਣੇ ਮੈਂਬਰ ਪਾਰਲੀਮੈਂਟ ਦਾ ਮਿਸਯੂਜ਼ ਕਰ ਰਹੀ ਹੈ ਜਿਹੜੀ ਬੀਜੇਪੀ ਦੀ ਟੂਲ ਕਿਟ ਹੈ ਸਮਾਜ ਚ ਨਫਰਤ ਫੈਲੋਣ ਵਾਲੀ ਉਹਨੇ ਅੱਜ ਫੇਰ ਆਪਣਾ ਜਿਹੜਾ ਆ ਰੂਪ ਦਿਖਾਇਆ ਰੰਗ ਵੀ ਦਿਖਾਇਆ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਬੀਜੇਪੀ ਵੱਲੋਂ ਲਿਆਏ ਗਏ ਤਿੰਨ ਕਾਲੇ ਕਾਨੂੰਨਾਂ ਦੇ ਖਿਲਾਫ ਬਹੁਤ ਵੱਡਾ ਸੰਘਰਸ਼ ਹੋਇਆ 7 ਦੇ 700 ਤੋਂ ਵੱਧ ਕਿਸਾਨ ਸ਼ਹੀਦ ਹੋਏ ਆਲਟੀਮੇਟਲੀ ਦੇਸ਼ ਦੇ ਪ੍ਰਧਾਨ ਮੰਤਰੀ ਮਾਨਯੋਗ ਮੋਦੀ ਸਾਹਿਬ ਨੇ ਇਹ ਕਹਿ ਕੇ ਕਾਨੂੰਨ ਵਾਪਸ ਲਏ ਕਾਲੇ ਕਾਨੂੰਨ ਕਿ ਮੈਂ ਗਲਤੀ ਮੰਨਦਾ ਔਰ ਮੈਂ ਕਿਸਾਨਾਂ ਦੀਆਂ ਭਾਵਨਾਵਾਂ ਨੂੰ ਸਮਝ ਨਹੀਂ ਸਕਿਆ ਔਰ ਮੈਂ ਇਹ ਜਿਹੜੇ ਕਾਲੇ ਕਾਨੂੰਨ ਹੈ ਇਹਨੂੰ ਇਮੀਡੀਏਟਲੀ ਵਾਪਸ ਲੈਣਾ ਇਹ ਪ੍ਰਧਾਨ ਮੰਤਰੀ ਮੋਦੀ ਜੀ ਨੇ ਕਿਹਾ ਤੇ ਅੱਜ ਉਹਨਾਂ ਦੀ ਮੈਂਬਰ ਪਾਰਲੀਮੈਂਟ ਜਿਹੜੀ ਕੰਗਨਰ ਨੌਤ ਹੈ ਜਿਹੜੀ ਸਮੇਂ-ਸਮੇਂ ਤੇ ਸਮਾਜ 'ਚ ਵੰਡੀਆਂ ਪਾਉਣ ਲਈ ਨਫ਼ਰਤ ਫੈਰਉਣ ਲਈ ਭਾਈਚਾਰਿਆਂ ਨੂੰ ਲੜਾਉਣ ਲਈ ਲਗਾਤਾਰ ਉਲਟ ਸੁਲਟ ਬਿਆਨਬਾਜ਼ੀ ਕਰਦੀ ਰਹਿੰਦੀ ਹੈ ਬੜੇ ਮਤਲਬ ਇਸ ਤਰ੍ਹਾਂ ਦੇ ਉਹਦੇ ਬਿਆਨ ਹੁੰਦੇ ਆ ਕਿ ਜਿੰਨੂੰ ਸੁਣ ਕੇ ਮੈਨੂੰ ਲੱਗਦਾ ਇੱਕ ਵਾਰ ਤੇ ਇਹ ਹਾਲਾਤ ਬਣ ਕੇ ਸੀ ਇਹਨੇ ਕੋਈ ਕਸਰ ਨਹੀਂ ਛੱਡੀ ਹਮਾਚਲ ਤੇ ਪੰਜਾਬ ਦੇ ਜਿਹੜਾ ਆਪਸੀ ਭਾਈਚਾਰਾ ਉਹ 'ਚ ਵੀ ਦਰਾਰ ਪਾਉਣ ਦੀ ਭਾਜਪਾ ਦੀ ਮੈਂਬਰ ਪਾਰਲੀਮੈਂਟ ਕੰਗਨਾ ਰੌਤ ਪ੍ਰਧਾਨ ਮੰਤਰੀ ਨੂੰ ਕੌਂਟਰਡਿਕਟ ਕਰ ਰਹੀ ਆ ਮੋਦੀ ਸਾਹਿਬ ਨੂੰ ਕਿ ਜਿਹੜੇ ਤਿੰਨ ਕਾਲੇ ਕਾਨੂੰਨ ਸੀ ਉਹ ਵਾਪਸ ਲਿਓਣੇ ਚਾਹੀਦੇ ਆ ਤੇ ਮੇਰਾ ਸਵਾਲ ਅੱਜ ਪ੍ਰਧਾਨ ਮੰਤਰੀ ਜੀ ਨੂੰ ਆ ਮੋਦੀ ਸਾਹਿਬ ਨੂੰ ਜਾਂ ਤੇ ਪ੍ਰਧਾਨ ਮੰਤਰੀ ਦੀ ਉਸ ਟਾਈਮ ਗਲਤ ਸੀ ਜਿਨ੍ਹਾਂ ਨੇ ਕਾਲੇ ਕਾਨੂੰਨ ਵਾਪਸ ਲੈ ਜਾਂ ਉਹਨਾਂ ਦੀ ਮੈਂਬਰ ਪਾਰਲੀਮੈਂਟ ਗਲਤ ਹੈ ਤੇ ਜੇ ਮੈਂਬਰ ਪਾਰਲੀਮੈਂਟ ਗਲਤ ਹੈ ਤੇ ਪ੍ਰਧਾਨ ਮੰਤਰੀ ਮੋਦੀ ਜੀ ਇਸ ਗੱਲ ਨਾਲ ਨਹੀਂ ਸਰਨਾ ਕਿ ਮੈਂ ਬਾਤ ਕਰਨਾ ਬੰਦ ਕਰ ਦੂੰਗਾ ਜਦੋਂ ਜਦੋਂ ਭਾਜਪਾ ਤੇ ਨਫ਼ਰਤ ਫਲੋਣ ਵਾਲੇ ਜਿਹੜੇ ਟੂਲਸ ਐ तमाम ਜਿਹੜੇ ਸੂਬਿਆਂ 'ਚ ਇਹਨਾਂ ਨੇ ਰੱਖੇ ਆ ਜਿਹੜੇ ਜਿਹੜੇ ਬਿਆਨ ਦੇ ਕੇ ਸਮਾਜ ਚ ਨਫਰਤ ਫਲਉਂਦੇ ਆ ਤੇ ਪ੍ਰਧਾਨ ਮੰਤਰੀ ਜੀ ਇੱਕ ਬਿਆਨ ਦਿੰਦੇ ਆ ਮੈਂ ਉਸੇ ਨਾਰਾਜ ਹਾਂ ਮੈਂ ਉਸੇ ਬਾਤ ਨਹੀਂ ਕਰੂੰਗਾ ਹੁਣ ਮੇਰਾ ਪ੍ਰਧਾਨ ਮੰਤਰੀ ਜੀ ਤੁਹਾਨੂੰ ਸਵਾਲ ਹੈ ਹੁਣ ਤੁਸੀਂ ਬਾਤ ਨਹੀਂ ਕਰੂੰਗਾ ਕਿ ਤੁਹਾਡੀ ਬਾਤ ਹੀ ਨਹੀਂ ਕੋਈ ਸੁਣਦਾ ਇੱਕ ਮੈਂਬਰ ਪਾਰਲੀਮੈਂਟ ਚ ਚੰਗਨਾਰ ਨੌਤ ਜਿਹੜੀ ਭਾਜੀਪੀ ਦੀ ਹਿਮਾਚਲ ਤੋਂ ਐਮਪੀ ਆ ਲੋਕ ਸਭਾ ਚ ਉਹ ਤੁਹਾਨੂੰ ਕੰਟਰਡਿਕਟ ਕਰ ਰਹੀ ਹੈ ਕਿਸਾਨਾਂ ਦੀ ਤੋਹੀਨ ਕਰ ਰਹੀ ਹੈ ਸਾਡੇ 700 ਤੋਂ ਵੱਧ ਸ਼ਹੀਦ ਹੋਏ ਕਿਸਾਨਾਂ ਦਾ ਮਜ਼ਾਕ ਉਡਾ ਰਹੀ ਹੈ ਤੇ ਪ੍ਰਧਾਨ ਮੰਤਰੀ ਜੀ ਬੋਲਣ ਨੂੰ ਤਿਆਰ ਨਹੀਂ ਕਿਹੜੇ ਵਾਲੇ ਪਾਸੇ ਜਾ ਰਹੇ ਹੋ ਤੁਸੀਂ ਪ੍ਰਧਾਨ ਮੰਤਰੀ ਜੀ ਤੁਹਾਡੇ ਪੰਜਾਬ ਦੇ ਲੀਡਰ ਮੈਨੂੰ ਵੈਸੇ ਤੇ ਬੜਾ ਤਰਸ ਹੁੰਦਾ ਗਰੇਵਾਲ ਸਾਹਿਬ ਤੇਰਜੀਤ ਜੀ ਉਹ ਕਹਿੰਦੇ ਪਿਛਲੇ ਦਿਨਾਂ ਚ ਕਿ ਇਹ ਕੰਗਨਾਰ ਨੋਟ ਨਾਲ ਅਸੀਂ ਸਹਿਮਤ ਨਹੀਂ ਆ ਸਾਡੀ ਮਜਬੂਰੀ ਆ ਅਸੀਂ ਕਰੀਏ ਕੀ ਕਿ ਰਵਨੀਤ ਬਿੱਟੂ ਵਰਗੇ ਸਾਡੇ ਤੇ ਬਿਠਾਤੇ ਆ ਜਿਹੜੇ ਪੰਜਾਬ ਚ ਸਭ ਤੋਂ ਫਲੌਪ ਤੇ ਨਿਚਲੇ સ્તર ਦੀ ਰਾਜਨੀਤੀ ਕਰਨ ਲਈ ਜਾਣੇ ਜਾਂਦੇ ਆ ਤੇ ਭਾਜਪੀ ਦੀ ਪੰਜਾਬ ਦੀ ਸਟੇਟ ਯੂਨਿਟ ਕਹਿ ਰਹੀ ਆ ਕਿ ਸਾਡੇ ਤੇ ਰਵਨੀਤ ਬਿੱਟੂ ਵਰਗੇ ਉਹ ਲੋਟਰ ਜਿਨ੍ਹਾਂ ਨੇ ਕਦੀ ਵੀ ਕੰਸਟਰਕਟਿਵ ਤੇ ਸਮਾਜ ਦੇ ਹਿੱਤ ਦੀ ਪੋਲਿਟਿਕਸ ਨਹੀਂ ਕੀਤੀ ਹਮੇਸ਼ਾ ਕੰਟਰੋਵਰਸੀਆਂ ਕ੍ਰੀਏਟ ਕੀਤੀਆਂ ਤੇ ਇੱਕ 네ਗੇਟਿਵ ਪੋਲਿਟਿਕ ਆਪਣੀ ਪਬਲਿਸਿਟੀ ਲੈਣ ਲਈ ਅਨਾਬ ਸਨਾਬ ਬਕ ਦਿੰਦੇ ਆ ਉਹ ਕਹਿੰਦੇ ਸਾਡੇ ਸਿਰ ਤੇ ਬਿਠਾ ਦਿੱਤੇ ਹੁਣ ਮੇਰਾ ਇੱਥੇ ਇੱਕ ਦੂਜਾ ਸਵਾਲ ਵੀ ਆ ਯਾਤੇ ਪੰਜਾਬ ਭਾਜਪਾ ਯੂਨਿਟੀ ਜਿਹੜੀ ਆ ਉਹਨੂੰ ਦਿੱਲੀ ਸੁਣਨ ਨੂੰ ਕੋਈ ਤਿਆਰ ਨਹੀਂ ਆ ਉਹਨੂੰ ਕੋਈ ਮਿਲਣ ਨੂੰ ਤਿਆਰ ਨਹੀਂ ਹੈ ਉਹਨਾਂ ਦੀ ਵਿਚਾਰ ਕੀ ਜਿਹੜੀ ਆ ਵਾਰ-ਵਾਰ ਸਾਹਮਣੇ ਆ ਰਹੀ ਆ ਉਰਤੇ ਪ੍ਰਤੀਤ ਹੁੰਦਾ ਕਿ ਦਿੱਲੀ ਭਾਜਪਾ ਨੂੰ ਜਿਹੜੀ ਸੈਂਟਰਲ ਲੀਡਰਸ਼ਿਪ ਹੈ ਉਹ ਪੰਜਾਬ ਬੀਜੇਪੀ ਯੂਨਿਟ ਦੀ ਪਰਵਾਹ ਨਹੀਂ ਕਰਦੀ ਜਾਂ ਫਿਰ ਕੰਗਨਾਰ ਰਣੋਂ ਤੋਂ ਬਕਾਇਦਾ ਸਕ੍ਰਿਪਟਡ ਇੱਕ ਬਿਆਨ ਜਿਹੜਾ ਆ ਉਹ ਦਿੱਤਾ ਜਾ ਰਿਹਾ ਜਿਹਦੇ ਲਈ ਬੀਜੇਪੀ ਜਾਣੀ ਜਾਂਦੀ ਆ ਕਿ ਇਹ ਜੇ ਬਿਆਨਬਾਜ਼ੀਆਂ ਕਰੋ ਇਹ ਜੀ 네ਗੇਟਿਵ ਪੋਲਿਟਿਕਸ ਕਰੋ ਇਸ ਤਰ੍ਹਾਂ ਦੇ ਕੰਟਰੋਵਰਸ਼ੀਅਲ ਸਟੇਟਮੈਂਟ ਤੋਂ ਕਿ ਸਮਾਜ ਚ ਵੰਡੀਆਂ ਪੈਣ ਲੋਕ ਲੜ। ਸੋ ਮੇਰਾ ਹੱਥ ਤੁਹਾਡੇ ਰਾਹੀ ਮਾਣਯੋਗ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੂੰ ਇਹ ਸਵਾਲ ਹੈ ਪ੍ਰਧਾਨ ਮੰਤਰੀ ਜੀ ਇਸ ਤਰ੍ਹਾਂ ਨਹੀਂ ਸਰਨਾ ਕਿ ਮੈਂ ਬਾਤ ਨਹੀਂ ਕਰੂੰਗਾ। ਜਾਂ ਤੇ ਕੰਗਨਾ ਰੋਕ ਤੇ ਐਕਸ਼ਨ ਲਓ ਜਿਹੜੀ ਲਗਾਤਾਰ ਪੰਜਾਬ ਦੇ ਪ੍ਰਤੀ ਕਿਸਾਨਾਂ ਦੇ ਪ੍ਰਤੀ ਇੱਕ ਵਾਰ ਨਹੀਂ ਲਗਾਤਾਰ ਨਫ਼ਰਤ ਵਾਲੇ ਬਿਆਨ ਦੇ ਰਹੀ ਹੈ ਜਾਂ ਫਿਰ ਇਹ ਮੰਨੋ ਕਿ ਜਿਹੜੀ ਬੀਜੇਪੀ ਦਾ ਐਂਟੀ ਪੰਜਾਬ ਚਿਹਰਾ ਆ ਉਹਦਾ ਇੱਕ ਸਕ੍ਰਿਪਟਿਡ ਪਾਟ ਜਿਹਾ ਆ ਉਹ ਅਦਾ ਕਰ ਰਹੀ ਹੈ ਅਭਿਨੇਤਰੀ ਕੰਗਨਰ ਰੌਤ ਕਿਉਂਕਿ ਐਕਟ੍ਰੈਸ ਵੀ ਰਹੀ ਆ ਰਹੀ ਬੇਸ਼ੱਕ ਫਲॉप ਹੀ ਆ ਰੇ ਬੇਸ਼ਕ ਬਲਾਪੇ ਕਲਮ ਫਰਮੇ ਦੀ ਕੋਈ ਨਹੀਂ ਚੱਲੀ ਜੋ ਲੇਕਿਨ ਬੀਜੇਪੀ ਨੂੰ ਪਤਾ ਹੈ ਕਿਰਸ ਬੰਦ ਕਿਸ ਸਖਸ ਨੂੰ ਕਿਤਰਾ ਮਿਸਯੂਜ਼ ਕਰਨਾ ਹੈ ਔਰ ਪ੍ਰਧਾਨ ਮੰਤਰੀ ਜੀ ਤਾਂ ਵੀ ਮੈਨੂੰ ਤਰਸ ਆ ਰਿਹਾ ਕਿ ਜਿਹੜਾ ਤੁਸੀਂ ਅੱਜ ਤੋਂ 3 ਸਾਲ ਪਹਿਲਾਂ ਕਿਹਾ ਸੀ ਕਿ ਮੈਂ ਕਿਸਾਨਾਂ ਦੀਆਂ ਭਾਵਨਾਵਾਂ ਸਮਝ ਨਹੀਂ ਸਕਿਆ ਦੇਸ਼ ਤੋਂ ਮਾਫੀ ਮੰਗਦਾ ਹਾਂ ਪ੍ਰਧਾਨ ਮੰਤਰੀ ਕੀ ਤੁਹਾਡੇ ਉਸ ਬਿਆਨ ਨੂੰ ਜਿਹੜਾ ਆ ਠੇਗਾ ਗੂਠਾ ਦਿਖਾ ਰਹੀ ਹੈ ਤੁਹਾਡੀ ਐਮਪੀ ਕੰਗਨਾਰ ਨੌਤ ਜਿਹੜੀ ਹੁਣੇ-ਹੁਣੇ ਲੋਕ ਸਭਾ ਚ ਪਹੁੰਚੀ ਹੈ ਸੋ ਜਿੱਥੇ ਅਸੀਂ ਕੰਗਨਾਰ ਨੌਤ ਦੇ ਕਿਸਾਨਾਂ ਦੇ ਪੰਜਾਬ ਦੇ ਖਿਲਾਫ ਦਿੱਤੇ ਗੇ ਬਿਆਨ ਨੂੰ ਕ੍ਰਿਟੀਸਾਈਜ਼ ਕਰਦੇ ਆਂ ਕੰਡਮ ਕਰਦੇ ਆਂ ਉੱਥੇ ਪ੍ਰਧਾਨ ਮੰਤਰੀ ਜੀ ਨੂੰ ਇਸ ਗੱਲ ਦਾ ਸਵਾਲ ਕਰਦੇ ਆਂ ਕਿ ਕਦੋਂ ਤੁਸੀਂ ਇਸ ਤੇ ਐਕਸ਼ਨ ਲਵੋਗੇ ਜਾਂ ਹਰਜੀਤ ਗਰੇਵਾਲ ਬੰਬੂ ਤੁਸੀਂ ਵੀ ਆਪਣੀ ਵਿਚਾਰ ਕੀ ਜਿਹੜੀ ਆ ਉਹ ਦੱਸ ਦੋ ਵੀ ਮੇਰਾ ਵਾਸੇ ਨਹੀਂ ਚੱਲ ਰਿਹਾ ਮੇਰੇ ਪੱਲੇ ਕੁਛ ਨਹੀਂ ਮੈਂ ਤੇ ਬਸ ਇਹੀ ਕਹਿ ਸਕਦਾ ਕਿ ਮੈਂ ਬਾਤ ਨਹੀਂ ਕਰੂੰਗਾ ਅਸਲ 'ਚ ਤੁਸੀਂ ਬਾਤ ਨਹੀਂ ਤੁਹਾਡੀ ਬਾਤ ਨਹੀਂ ਪੁੱਛੀ ਜਾ ਰਹੀ ਸੋ ਭਾਜਪੀ ਦਾ ਐਂਟੀ ਪੰਜਾਬ ਐਂਟੀ ਫਾਰਮਰ ਐਂਟੀ ਪੀਪਲ ਨਫ਼ਰਤ ਵਾਲਾ ਜਿਹੜਾ ਇੱਕ ਚਿਹਰਾ ਇੱਕ ਵਾਰ ਫੇਰ ਲੋਕਾਂ ਦੇ ਸਾਹਮਣੇ ਆਇਆ ਜਿਹਨੂੰ ਆਮਾਦੀ ਪਾਰਟੀ ਕਰੜੇ ਹੱਥੋਂ ਕੰਡੈਮਨ ਕਰਦੀ ਹੈ ਤੁਹਾਡਾ ਇਹਦੇ ਤੇ ਕੋਈ ਸਵਾਲ ਹੋਵੇ ਤੁਸੀਂ ਕਰ ਸਕਦੇ ਹੋ ਬਹੁਤ ਬਹੁਤ ਧੰਨਵਾਦ ਜਿਹਨੇ ਤੇ ਵੀ ਉਹ ਕਦੀ ਸਿੱਖਾਂ ਦੇ ਮਸਲੇ ਤੇ ਰਾਹੁਲ ਸਾਹਿਬ ਗੋਲਦਨ ਦੇ ਕਿਸਾਨਾਂ ਦੇ ਤਸਵੀਰ ਨੂੰ ਲੈ ਕੇ ਬਹੁਤ ਕਮਨ ਆ ਇੱਕ ਵਾਰ ਵੀ ਕਈ ਵਾਰ ਲੱਗਦਾ ਜੀ ਇਹ ਆਇਡੈਂਟੀਟੀ ਜਾਂ ਕੇ ਪੰਜਾਬ ਦੇ ਵਿੱਚ ਹੌਲ ਖਾ ਕਰਨ ਨੂੰ ਲੈ ਕੇ ਇਹ ਚੀਜ਼ਾਂ ਹੋ ਰਹੀਆਂ ਨੇ ਪਰ ਤੁਸੀਂ ਮੀਤ ਬਿੱਟੂ ਨੂੰ ਕਿਉਂ ਭੁੱਲ ਗਏ ਤੁਸੀਂ ਬੇਸ਼ੱਕ ਜੋ ਸਾਡੇ ਸਮਝ ਹੁੰਦਾ ਹੈ ਇਹ ਨਫਰਤ ਫਲਾਉ ਯੰਤਰ ਜਿਹੜੇ ਆ ਟੂਲ ਕਿਟ ਬੀਜਪੀ ਦੀ ਆ ਜਿਹਦੇ ਚ ਬਿੱਟੂ, ਤੰਗਨਾ ਹੋਰ ਕਈ ਤਰ੍ਹਾਂ ਦੇ ਰੱਖਿਆ ਜਿਨ੍ਹਾਂ ਨੂੰ ਇਸੇ ਕਮਲੀ ਛੱਡਿਆ ਆ ਵੀ ਬਕਵਾਸ ਕਰੀ ਚੱਲੋ ਟੀਵੀ ਤੇ ਕਰੀ ਚੱਲੋ ਮੀਡੀਆ 'ਚ ਕਰੀ ਚੱਲੋ ਔਰ ਲੋਕਾਂ 'ਚ ਜਿਹੜੀ ਆ ਕਿਤੇ ਨਾ ਕਿਤੇ ਨਫ਼ਰਤ ਦੀ ਭਾਵਨਾ ਜਿਹੜੀ ਆ ਉਹ ਫਲਾਓ ਲੇਕਿਨ ਇਸ ਦੇਸ਼ ਨੇ ਹਮੇਸ਼ਾ ਪਾਈਚਾਰਕ ਸਾਂਝ ਨੂੰ ਤਰਜੀਹ ਦਿੱਤੀ ਆ ਔਰ ਇਹਨਾਂ ਨੂੰ ਵੀ ਮੂੰਹ ਤੋੜ ਜਵਾਬ ਜੇ 24 'ਚ ਵੀ ਦਿੱਤਾ ਹੈ ਗਾਮੀ ਇਹ ਸਟੇਟਮੈਂਟ ਦਿੱਤੇ ਵੇਲੇ ਲੋਕੀ ਸੋਚ ਪਹਿਲੇ ਸੀ ਕਿ ਇਹ ਕੰਟਰੋਵਰਸੀ ਕ੍ਰੀਏਟ ਕਰਦੀ